ਹੈਲੋ ਗਾਈਜ਼, ਅੱਜ ਆਪਾਂ ਰੈਸਪੀ ਬਣਾ ਰਹੇ ਹਾਂ ਅਲਸੀ ਦੀਆਂ ਪਿੰਨੀਆਂ, ਜਿਹੜੀਆਂ ਕਿ ਹੁਣ ਸਿਆਲ ਆ ਗਏ ਆ, ਕਿ ਹੁਣ ਸਾਰਿਆਂ ਦੇ ਕਿ ਰੋਟੀ ਦੇ ਨਾਲੋਂ ਜ਼ਿਆਦਾ ਇਹ ਯੂਜ਼ ਕਰਨ ਵਾਲੀ ਚੀਜ਼ ਆ। ਸਭ ਤੋਂ ਪਹਿਲਾਂ ਆਪਾਂ ਕੜਾਹੀ ਨੂੰ ਰੱਖਾਂਗੇ ਭੱਠੀ 'ਤੇ। ਕੜਾਹੀ ਨੂੰ ਰੱਖ ਕੇ ਭੱਠੀ 'ਤੇ, ਉਸ ਤੋਂ ਬਾਅਦ ਅਸੀਂ ਪਾਵਾਂਗੇ ਦੇਸੀ ਘਿਓ, ਜੋ ਪਿਓਰ ਘਰ ਦਾ ਆ। ਇਹਨੂੰ ਆਪਾਂ ਦੇਸੀ ਘਿਓ ਨੂੰ ਪੂਰਾ ਮੈਲਟ ਕਰਕੇ ਐਨ ਭੁੰਨ ਲਾਂਗੇ, ਐਨ ਸੇਕਾ ਦਵਾ ਕੇ, ਤੇ ਫਿਰ ਅਸੀਂ ਇਸ ਨੂੰ ਦੇਖਾਂਗੇ। ਉਸ ਤੋਂ ਬਾਅਦ ਫਿਰ ਅਸੀਂ ਖੋਪਾ ਲਿਆ, ਜਿਹਨੂੰ ਗਿਰੀ ਬੋਲਦੇ ਆ, ਖੋਪਾ ਕੱਦੂਕਸ ਕਰਨਾ ਆ। ਉਸ ਤੋਂ ਬਾਅਦ ਖੋਪਾ ਕੱਦੂਕਸ ਕਰਕੇ ਇਹਨੂੰ ਦੇਖਣਾ ਵੀ ਇਹਦਾ ਸਾਈਜ਼ ਜਿਹੜਾ ਨਾ ਛੋਟਾ ਵੱਡਾ ਨਹੀਂ। ਫਿਰ ਅਸੀਂ ਸਾਈਜ਼ ਚੈੱਕ ਕੀਤਾ, ਸਾਈਜ਼ ਠੀਕ ਲੱਗਾ, ਫਿਰ ਅਸੀਂ ਕੱਦੂਕਸ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉੱਧਰੋਂ ਅਸੀਂ ਪਾ ਲਈਏ ਇੱਧਰੋਂ ਅਲਸੀ। ਅਲਸੀ ਜਿਹੜੀ ਪੀਸੀ ਹੋਈ ਹੁੰਦੀ ਆ, ਆਪਾਂ ਨੂੰ ਬਾਜ਼ਾਰੋਂ ਮਿਲਦੀ, ਪਰ ਆਪਾਂ ਘਰੇ ਪੀਸੀ ਆ। ਬਾਜ਼ਾਰੋਂ ਪਤਾ ਨਹੀਂ ਕੀ ਕੁਛ ਮਿਕਸ ਕਰ ਦਿੰਦੇ ਆ, ਪਰ ਆਪਾਂ ਜਿਹੜੀ ਘਰ ਦੀ ਪੀਸੀ ਉਹ ਪਾਵਾਂਗੇ। ਤੇ ਅਲਸੀ ਨੂੰ ਮਾੜਾ ਚੰਗੀ ਤਰ੍ਹਾਂ ਭੁੰਨ ਲੈਣਾ ਆ ਥੋੜ੍ਹਾ ਥੋੜ੍ਹਾ ਕਰਕੇ। ਫਿਰ ਅਲਸੀ ਭੁੰਨਣ ਨੂੰ ਇਹਨੂੰ ਥੱਲੇ ਨਹੀਂ ਲੱਗਣ ਦੇਣਾ, ਇਹਨੂੰ ਭੁੰਨੀ ਜਾਣਾ। ਭੁੰਨਣ ਤੋਂ ਨਾਲ ਨਾਲ ਫਿਰ ਅਸੀਂ ਅਲਸੀ 'ਤੇ ਪਾਈ ਮੂੰਗੀ ਦੀ ਦਾਲ ਪੀਸੀ ਹੋਈ, ਉਹ ਵੀ ਅਸੀਂ ਆਪ ਹੀ ਘਰੇ ਪੀਸੀ ਆ ਜੀ, ਜਿਹੜੇ 'ਚ ਸਾਨੂੰ ਪਤਾ ਵੀ ਇਹ ਕੋਈ ਪ੍ਰੋਡਕਟ ਮਿਕਸ ਨਹੀਂ ਆ। ਤੇ ਇਹਨੂੰ ਵੀ ਭੁੰਨ ਲੈਣਾ, ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ, ਹਿਲਾਈ ਜਾਣਾ, ਵੀ ਇਹਨੂੰ ਚੰਗੀ ਤਰ੍ਹਾਂ ਲਾਲ ਕਰ ਲੈਣਾ ਆਪਾਂ, ਵੀ ਜਿਹੜਾ ਸਾਨੂੰ ਲੱਗੇ ਵੀ ਹਾਂ ਵੀ ਚੰਗੀ ਤਰ੍ਹਾਂ ਭੁੰਨ ਹੋ ਗਿਆ। ਹੁਣ ਸਾਡੀ ਇਹ ਅਲਸੀ ਭੁੰਨ ਹੋ ਰਹੀ ਆ ਚੰਗੀ ਤਰ੍ਹਾਂ, ਆਪਾਂ ਹਿਲਾਈ ਜਾਣਾ, ਇਹਨੂੰ ਰੁਕਣਾ ਨਹੀਂ ਉਦੋਂ ਤੱਕ ਜਦ ਤੱਕ ਆਪਾਂ ਇਹਦਾ ਕਲਰ ਬਰਾਊਨ ਜਿਹਾ ਨਾ ਹੋ ਜਾਵੇ। ਵੀ ਇਹ ਫਿਰ ਮੂੰਹ 'ਚ ਫਿਰ ਦਾਣੇ ਦਾਣੇ ਨਹੀਂ ਆਉਂਦੇ, ਇਹਨਾਂ ਚੰਗੀ ਤਰ੍ਹਾਂ ਵਧੀਆ ਰਹਿੰਦਾ ਆ। ਤਾਂ ਅਲਸੀ ਤੁਹਾਨੂੰ ਪਤਾ ਹੀ ਆ ਵੀ ਅਲਸੀ ਕਿੰਨੀ ਵਧੀਆ ਹੁੰਦੀ। ਉਸ ਤੋਂ ਬਾਅਦ ਅਸੀਂ ਇਹਦੇ 'ਚ ਐਡ ਕਰਾਂਗੇ ਬਦਾਮ, ਗਿਰੀ, ਮੂੰਗਫਲੀ ਦੀ ਗਿਰੀ, ਇਹ ਵੀ ਲੈ ਆਉਂਦੇ, ਇਹ ਵੀ ਆਪਾਂ ਨੂੰ ਵਧੀਆ ਮਿਲ ਗਏ ਆ ਤੇ ਇਹ ਵੀ ਆਪਾਂ ਦੇਖੇ ਵੀ ਵਧੀਆ ਵਾਲੇ ਆ। ਤੇ ਇਹਦੇ 'ਚ ਆਪਾਂ ਨਾਲ ਇਹਦੇ ਐਡ ਹੋਰ ਕਰਾਂਗੇ ਇੱਕ ਚੀਜ਼, ਤੇ ਇਹਦੇ ਨਾਲ ਆਪਾਂ ਕਾਜੂ ਵੀ ਐਡ ਕਰ ਲਏ ਤੇ ਮਗਜ਼ ਵੀ। ਕਾਜੂ ਵੀ ਵਧੀਆ ਸਿਹਤ ਲਈ ਆ ਤੇ ਮਗਜ਼ ਵੀ। ਮਗਜ਼ ਤੁਹਾਨੂੰ ਪਤਾ ਹੈ ਬਰੇਨ, ਜਿਹਨੂੰ ਮਗਜ਼ ਕਹਿੰਦੇ ਉਹ ਬਰੇਨ ਦਾ ਆਪੇ। ਉਸ ਤੋਂ ਬਾਅਦ ਐਡ ਕਰਾਂਗੇ ਗੁੜ। ਗੁੜ ਆਪਾਂ ਖੰਡ ਨਹੀਂ ਪਾਈ ਦੀ, ਗੁੜ ਨਾਲ ਇੱਦਾਂ। ਉਸ ਤੋਂ ਬਾਅਦ ਨਾਲ ਇਹਦੇ ਆਪਣੀ ਜਿਹੜੀ ਕੱਦੂਕਸ ਹੋ ਗਈ ਆ ਗਿਰੀ, ਜਿਹੜੀ ਆਪਾਂ ਕਹਿੰਦੇ ਸੀ, ਉਹ ਕੱਦੂਕਸ ਹੋ ਕੇ ਤਿਆਰ ਆ ਆਪਣੀ। ਫਿਰ ਆਪਾਂ ਇੱਧਰੋਂ ਬਦਾਮ ਤੇ ਮਗਜ਼ ਤੇ ਆਪਾਂ ਉਹ ਥੋੜ੍ਹੇ ਥੋੜ੍ਹੇ ਕੁੱਟ ਕੇ, ਵੀ ਜ਼ਿਆਦਾ ਛੋਟੇ ਪੀਸ ਵੀ ਨਾ ਰਹਿਣ, ਵੱਡੇ ਰਹਿਣ। ਉਸ ਤੋਂ ਬਾਅਦ ਫਿਰ ਹੁਣ ਆਪਾਂ ਗੁੜ ਨੂੰ ਦੇਸੀ ਘੇ 'ਚ ਪਾ ਕੇ ਐਨ ਮੈਲਟ ਕਰ ਲੈਣਾ, ਚਾਹਣੀ ਜਿਹੀ ਬਣਾ ਲੈਣੀ ਆ। ਤੁਸੀਂ ਪਾਣੀ 'ਚ ਵੀ ਕਰ ਸਕਦੇ ਆ, ਪਰ ਆਪਾਂ ਦੇਸੀ ਘੇ 'ਚ ਜਿਹੜੀ ਪਿਓਰ ਘਰ ਦੀ, ਆਪਾਂ ਪਾਣੀ ਯੂਜ਼ ਨਹੀਂ ਕਰ ਰਹੇ, ਕਿਉਂਕਿ ਇਹਨੂੰ ਪਾਣੀ ਨਾਲ ਤਾਂ ਫਿਰ ਪਾਣੀ ਵੀ ਪਾ ਸਕਦੇ ਹੋ, ਫਿਰ ਚਾਹਣੀ ਜਿਹੀ ਬਣ ਜਾਂਦੀ ਜ਼ਿਆਦਾ। ਇਸ ਤੋਂ ਬਾਅਦ ਕਾਜੂ ਨਹੀਂ ਆਪਾਂ ਛੋਟੇ ਛੋਟੇ ਕੀਤੇ, ਕਿਉਂਕਿ ਫਿਰ ਉਹ ਭੁਰ ਜਾਂਦੇ, ਜ਼ਿਆਦਾ ਬਰੀਕ ਹੋ ਜਾਂਦੇ, ਪੋਲੇ ਹੁੰਦੇ ਆ। ਆਪਾਂ ਕਾਜੂ ਸਾਬਤੇ ਪਾਵਾਂਗੇ, ਖਾਣ 'ਚ ਸਵਾਦਿਸ਼ਟ ਵੀ ਲੱਗੇ। ਫਿਰ ਪਾਵਾਂਗੇ ਆਪਾਂ ਮਗਜ਼। ਮਗਜ਼ ਤੁਹਾਨੂੰ ਪਤਾ ਮਗਜ਼ ਖਰਾਬ ਹੀ ਰਹਿੰਦਾ ਅੱਜ ਕੱਲ੍ਹ ਬੰਦਿਆਂ ਦਾ, ਇਸ ਲਈ ਮਗਜ਼ ਜ਼ਰੂਰੀ ਆ ਪਾਉਣੇ। ਨਾ ਹੀ ਮਗਜ਼ ਆ, ਉੱਦਾਂ ਦਾ ਇਹਦਾ ਕੰਮ ਬਹੁਤ ਵਧੀਆ ਆ। ਉਸ ਤੋਂ ਬਾਅਦ ਫਿਰ ਆਪਾਂ ਐਡ ਕੀਤੇ ਬਦਾਮ, ਜਿਹੜੇ ਆਪਾਂ ਉਹ ਛੋਟੇ ਛੋਟੇ ਪੀਸ ਕੀਤੇ ਹੋਏ ਸੀਗੇ।
ਇਹ ਬਦਾਮਾਂ ਤੋਂ ਬਾਅਦ ਆਪਾਂ ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਦੇਸੀ ਘੇ 'ਚ। ਐਨ ਹਿਲਾਈ ਜਾਣਾ ਇਹਨੂੰ ਜਦ ਤੱਕ ਐਨ ਪ੍ਰੋਪਰ ਬਦਾਮ ਤੇ ਕਾਜੂ ਤੇ ਇਹ ਹੋ ਨਹੀਂ ਜਾਂਦੇ ਪੋਲੇ। ਉਸ ਤੋਂ ਬਾਅਦ ਆਪਾਂ ਜਿਹੜੇ ਆ ਭੁੰਨਿਆ ਹੋਇਆ ਸੀਗਾ ਆਪਾਂ ਅਲਸੀ ਤੇ ਮੂੰਗੀ ਦੀ ਦਾਲ ਪੀਸੀ ਹੋਈ ਜਿਹੜੀ ਭੁੰਨ ਲਈ ਸੀਗੀ ਆਪਾਂ, ਲਾਲ ਬਰਾਊਨ ਕਲਰ ਹੋ ਗਿਆ ਸੀ ਜਿਹੜਾ ਆਪਣਾ, ਉਹ ਐਡ ਕਰਾਂਗੇ। ਉਸ ਨੂੰ ਫਿਰ ਆਪਾਂ ਚੰਗੀ ਤਰ੍ਹਾਂ ਇਹਨੂੰ ਨਾਲ ਨਾਲ ਮਿਕਸ ਕਰਾਂਗੇ। ਤੇ ਆਪਣੇ ਤੋਂ ਥੋੜ੍ਹੀ ਸੀਗੀ ਇਹ, ਆਪਾਂ ਹੋਰ ਪੀਸੀ ਹੋਈ ਜਿਹੜੀ ਪਈ ਆ, ਆਪਾਂ ਫਿਰ ਉਹ ਵੀ ਪਾਵਾਂਗੇ ਇਹਦੇ ਵਿੱਚ ਹੋਰ। ਇਹਦੇ ਨਾਲ ਆਪਣਾ ਕੀ ਕਹਿੰਦੇ ਆ ਕਿ ਵਧੀਆ ਰਹਿੰਦਾ ਆ। ਅੱਜ ਕੱਲ੍ਹ ਦੇ ਤੁਹਾਨੂੰ ਪਤਾ ਮਿਕਸ ਬਹੁਤ ਬਜ਼ਾਰੋਂ ਮਿਲਦੇ ਆ, ਇਹ ਘਰ ਦੇ ਆ, ਜਿਹੜੀ ਆਪਾਂ ਘਰ ਦੀਆਂ ਸਾਰੀਆਂ ਚੀਜ਼ਾਂ ਘਰ ਦੀਆਂ ਵਰਤੀਆਂ ਹੋਈਆਂ ਆ। ਤੇ ਇਹ ਜੇ ਤੁਸੀਂ ਕਿਸੇ ਨੇ ਬਣਵਾਉਣੀ ਹੋਵੇ, ਸਾਨੂੰ ਸੰਪਰਕ ਵੀ ਕਰ ਸਕਦਾ ਆ। ਆਪਾਂ ਵਧੀਆ ਤਰੀਕੇ ਨਾਲ ਤੁਹਾਨੂੰ ਬਣਾ ਕੇ ਵੀ ਦੇਵਾਂਗੇ, ਐਨ ਟੇਸਟ ਕਰਾ ਕੇ ਤੁਹਾਨੂੰ ਵਧੀਆ ਲੱਗੇਗੀ ਰੈਸਪੀ ਇਹ। ਤੇ ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਇਹਦੇ 'ਚ ਜਿਹੜੀ ਗਿਰੀ ਆਪਾਂ ਕੱਦੂਕਸ ਕੀਤੀ ਸੀ। ਉਹ ਕੱਦੂਕਸ ਕਰਨ ਤੋਂ ਬਾਅਦ ਜਿਹੜੀ ਗਿਰੀ ਐਨ ਵਧੀਆ ਲੱਗੇ, ਜਿਹੜੀ ਮੂੰਹ 'ਚ ਆਵੇ ਪਤਾ ਲੱਗੇ ਵੀ ਗਿਰੀ ਆ। ਆਪਾਂ ਗਿਰੀ ਹੋਈ ਚੀਜ਼ ਨਹੀਂ ਪਾਈ ਦੀ, ਆਪਾਂ ਗਿਰੀ ਪਾਈ ਦੀ ਆ, ਠੀਕ ਹੈ। ਤੇ ਆਪਾਂ ਨਾ ਗਿਰੀ ਹੋਈ ਚੀਜ਼ ਵਰਤੀ ਦੀ ਆ। ਆਪਣੇ ਘਰ ਦੇ ਵਾਸਤੇ ਵਧੀਆ ਹੁੰਦੀ ਇਹ, ਜੋੜਾਂ ਲਈ, ਇਹਨਾਂ ਫੇਸ 'ਤੇ ਛਾਈਆਂ ਛੂਈਆਂ ਨਹੀਂ ਆਉਂਦੀਆਂ, ਸ਼ਾਈਨਿੰਗ ਆ ਜਾਂਦਾ ਫੇਸ, ਗਿਰੀ ਇੱਦਾਂ ਲਈ ਵਰਤੀ ਜਾਂਦੀ ਆ। ਉਸ ਤੋਂ ਬਾਅਦ ਇਹਨੂੰ ਮਿਕਸ ਅਪ ਕਰਾਂਗੇ ਐਨ ਚੰਗੀ ਤਰ੍ਹਾਂ। ਫਿਰ ਉਸ ਤੋਂ ਬਾਅਦ ਸਾਡੀ ਆਹ ਦੇਖੋ ਬਣ ਕੇ ਮਿਕਸ ਹੋ ਗਈ ਆ, ਰੈਡੀ ਆ। ਉਸ ਤੋਂ ਬਾਅਦ ਫਿਰ ਸਾਡਾ ਕੰਮ ਆ ਗਿਆ ਲਾਸਟ 'ਤੇ ਵੱਟਣ ਦਾ। ਫਿਰ ਇਹਨੂੰ ਅਸੀਂ ਆਹ ਦੇਖੋ ਹੱਥਾਂ 'ਤੇ ਘੇ ਇੰਨਾ ਆ ਕਿ ਪਿਓਰ ਆਪਾਂ ਬਣਾਈ ਆ। ਫਿਰ ਇਹਨੂੰ ਚੰਗੀ ਤਰ੍ਹਾਂ ਸਰਕਲ ਬਣਾਵਾਂਗੇ ਐਨ ਗੋਲੀ, ਜਿਹੜੀ ਕਿ ਆਪਣੇ ਤੁਸੀਂ ਸਵੇਰ ਨੂੰ ਚਾਹ ਨਾਲ ਤਾਂ ਤੁਸੀਂ ਖਾਂਦੇ ਆ, ਇਹ ਵੀ ਗੋਲੀ ਖਾਣੀ ਚਾਹੀਦੀ ਆ। ਉਸ ਤੋਂ ਬਾਅਦ ਸਾਡੀ ਰੈਸਪੀ ਹੋ ਗਈ ਤਿਆਰ।